ਖੁੱਲਾ ਸੱਦਾ ਜੀ ਸਾਰੇ ਦੁਕਾਨਦਾਰਾਂ ਨੂੰ, ਸਾਰੀਆਂ ਬੁਟੀਕਾਂ ਵਾਲਿਆਂ ਨੂੰ ਤੇ ਸਾਰੇ ਵਿਆਹ ਸ਼ਾਦੀਆਂ ਵਾਲਿਆਂ ਨੂੰ। ਜਿਵੇਂ ਕਿ ਸਾਰੇ ਭੈਣ ਭਰਾਵਾਂ ਨੂੰ ਪਤਾ ਲੱਗ ਚੁੱਕਿਆ ਹੈਗਾ ਵੀ Pandta Di Hatti ਵਾਲਿਆਂ ਦਾ ਸ਼ੋਰੂਮ ਜਾ ਰਿਹਾ ਹੈਗਾ ਬਰਨਾਲਾ ਰੋਡ ਦੇ ਉੱਤੇ, ਠੀਕ ਹੈ ਜੀ। ਦੀਵਾਲੀ ਉੱਤੇ ਅਸੀਂ ਸ਼ਿਫਟ ਹੋ ਜਾਂਗੇ। ਦੀਵਾਲੀ ਤੋਂ ਪਹਿਲਾਂ ਸਾਡੇ ਕੋਲ ਜਿੰਨਾ ਮਾਲ ਪਿਆਗਾ, ਸਾਰਾ ਮਾਲ ਅਸੀਂ ਅੱਧ ਮੁੱਲ ਰੇਟਾਂ ਤੇ ਚੁਕਾ ਦੇਣਾਗਾ ਦੁਕਾਨਦਾਰਾਂ ਨੂੰ, ਬੁਟੀਕਾਂ ਵਾਲਿਆਂ ਨੂੰ, ਵਿਆਹ ਸ਼ਾਦੀਆਂ ਵਾਲਿਆਂ ਨੂੰ। ਸੂਟ ਸਾਰੇ ਮਹਿੰਗੇ ਅੱਧ ਤੋਂ ਵੀ ਅੱਧ ਰੇਟ ਕਰਤੇ। ਦੋ ਮਹੀਨੇ ਚੱਲੂਗੀ ਸੇਲ। ਜਦੋਂ ਤੱਕ ਇੱਥੇ ਬੈਠੇ ਆ, ਸਾਰਾ ਮਾਲ ਅਸੀਂ ਖਾਲੀ ਕਰਕੇ ਹੀ ਜਾਣਾਗਾ ਨਵੇਂ ਸ਼ੋਰੂਮ ਦੇ ਵਿੱਚ, ਠੀਕ ਹੈ ਜੀ। ਪੰਜਾਬੀ 'ਚ ਗੱਲ ਕਹਿਣੇ ਆ ਵੀ ਦੁਕਾਨ ਖਾਲੀ ਕਰਨੀ ਆ, ਮੇਲੇ ਲੁੱਟ ਲਓ, ਦੁਕਾਨਦਾਰ ਭੈਣ ਭਰਾਵਾਂ ਦੇ ਫਾਇਦੇ ਹੋਣਗੇ। ਸੈੱਟ ਵਾਈਜ਼ ਮਾਲ ਬਹੁਤ ਘੱਟ ਆ, ਕਹਿਰੇ ਕਹਿਰੇ ਪੀਸ ਆ, ਜਿੰਨਾ ਮਰਜ਼ੀ ਮਾਲ ਲੈ ਜਾਓ, ਬੰਦਿਸ਼ ਕੋਈ ਨਹੀਂ ਹੈਗੀ। ਚਾਹੇ ਇੱਕ ਸੂਟ ਲੈ ਕੇ ਜਾਓ, ਚਾਹੇ ਦਸ ਲੈ ਕੇ ਜਾਓ, ਚਾਹੇ ਸੌ ਲੈ ਕੇ ਜਾਓ, ਚੁਆਇਸ ਤੁਹਾਡੀ ਆ, ਜਿੰਨਾ ਮਰਜ਼ੀ ਮਾਲ ਲੈ ਜਾਓ। ਸੈੱਟ ਵਾਈਜ਼ ਲੈਣ ਦੀ ਲੋੜ ਨਹੀਂ, ਕਹਿਰੇ ਕਹਿਰੇ ਪੀਸ ਲੈ ਜਾਓ। ਥੋੜੇ ਸੈਂਪਲ ਦਿਖਾਉਣੇ ਆ। ਜਿਹੜੇ ਦੁਕਾਨਦਾਰਾਂ ਨੇ ਵੀਡੀਓ ਕਾਲ ਤੇ ਮਾਲ ਲੈਣਾਗਾ, ਮੈਸੇਜ ਕਰ ਦਿਓ, ਵੀਡੀਓ ਕਾਲ ਤੇ ਮਾਲ ਦਿਖਾ ਦਾਂਗੇ। ਐਟਮ ਆਉਣ ਤੋਂ ਮਾੜੀਆਂ ਜੀਆਂ। ਲਓ ਜੀ, ਪਿਓਰ ਹੰਡਰਡ ਪਰਸੈਂਟ ਕਾਟਨ ਦਾ ਸੂਟ ਆ, ਚੈੱਕ ਕਰੋ ਧਿਆਨ ਦੇ ਨਾਲ। ਲਓ ਜੀ, ਓਪਨ ਚੈਲੰਜ ਰੇਟ, ਸਾਰੇ ਪੰਜਾਬ ਦੀ ਠੋਕ ਕੇ ਗਾਰੰਟੀ, ਪਿਓਰ ਕਾਟਨ ਦਾ ਸੂਟ ਆ ਜੀ। ਅੱਠ ਸੌ ਨੌ ਸੌ ਰੁਪਏ ਚ ਵਿਕੀ ਵੇਚੀ ਜਾਂਦਾ ਮਾਰਕੀਟ ਦੇ ਵਿੱਚ, Pandta Di Hatti ਤੇ ਮਿਲਣਾਗਾ ਚਾਰ ਸੌ ਰੁਪਏ ਦੇ ਵਿੱਚ।
ਚਾਰ ਸੌ ਰੁਪਏ ਦਾ ਵੀਰੇ।
ਚਾਰ ਸੌ ਚ ਪਿਓਰ ਦਾ ਦੁਪੱਟਾ, ਸਾਰਾ ਵਰਕ ਚਾਰ ਸੌ ਚ ਦੇਵਾਂਗੇ।
ਚਾਰ ਸੌ ਚ ਵੀਰੇ।
ਚਾਰ ਸੌ ਦਾ ਪਲੇਨ ਨਹੀਂ ਹੁੰਦਾ ਵੀਰੇ, ਆਪਾਂ ਤੁਸੀਂ ਵਰਕ ਕਰਤਾ।
ਮੈਂ ਕਹਿੰਦਾ ਆਪਾਂ ਚਾਰ ਸੌ ਚ ਦੇਵਾਂਗੇ, ਫਾਇਦੇ ਕਰਨੇ ਆ, ਦੁਕਾਨ ਖਾਲੀ ਕਰਨੀ ਆ। ਪਿਓਰ ਡਿਜੀਟਲ ਮਸਲੀਨ, ਸਾਰੇ ਪੰਜਾਬ ਦਾ ਠੋਕ ਕੇ ਚੈਲੰਜ। ਦੁਪੱਟਾ ਚੈੱਕ ਕਰ ਲਓ, ਗਿਆਰਾਂ ਗਿਆਰਾਂ ਸੌ ਦੇ ਲੋਕਾਂ ਨੇ ਵੇਚਤੇ, ਪੰਜ ਸੌ ਚ ਦੇਵਾਂਗੇ।
ਤੇ ਫਿਰ ਵੀਰੇ ਸੋਲਾਂ ਸੌ ਵਾਲੇ ਦਾ ਕੀ ਰੇਟ ਕਰਨਾ ਜੀ?
ਲਓ ਜੀ ਲਓ, ਜਾਮ ਕਾਟਨ ਦਾ ਸੂਟ ਆ, ਪਿਓਰ ਹੰਡਰਡ ਪਰਸੈਂਟ ਕਿੱਟੀ ਬ੍ਰਾਂਡ ਦਾ, ਸੋਲਾਂ ਸੌ ਰੁਪਏ ਵਾਲਾ ਅੱਠ ਸੌ ਰੁਪਏ ਚ ਕਰਤਾ, ਅੱਠ ਸੌ ਰੁਪਏ ਚ ਕਰਤਾ ਜੀ। ਮਾਲ ਮੇਲਾ ਲੁੱਟ ਲਓ, ਫਾਇਦੇ ਕਰਾ ਲਓ। ਲਓ ਜੀ, ਢਾਈ ਢਾਈ ਮੀਟਰ ਦੁਪੱਟੇ ਆ, ਪਿਓਰ ਹੰਡਰਡ ਪਰਸੈਂਟ ਕਾਟਨ ਦਾ ਸੂਟ ਆ ਜੀ। ਛੇ ਸੌ ਸੱਤ ਸੌ ਰੁਪਏ ਦਾ ਮਾਰਕੀਟ 'ਚ ਮਿਲਦਾਗਾ, Pandta Di Hatti ਤੇ ਮਿਲਣਾਗਾ ਤਿੰਨ ਸੌ ਰੁਪਏ ਦੇ ਵਿੱਚ।
ਤਿੰਨ ਸੌ ਰੁਪਏ ਦਾ ਵੀਰੇ, ਨਾਲ ਡੇਢ ਡੇਢ ਸੌ ਰੁਪਏ ਦੀਆਂ ਚੁੰਨੀਆਂ ਲੱਗੀਆਂ ਵੀਰੇ ਕਾਟਨ ਦੀਆਂ।
ਤਿੰਨ ਸੌ ਚ ਕਰਤਾ ਜੀ, ਤਿੰਨ ਸੌ ਚ। ਮੈਂ ਕਹਿੰਦਾ ਚਾਹੇ ਦੁਕਾਨਦਾਰ ਲੈ ਜਾਣ, ਚਾਹੇ ਕੋਈ ਵਿਆਹ ਸ਼ਾਦੀ ਵਾਲਾ, ਮਾਲ ਪੂਰੇ ਫਾਇਦੇ ਕਰਨ ਵਿੱਚ ਕਢਾਈਆਂ ਵੀ ਆਉਣ ਦੋ ਬਾਈ। ਲਓ ਜੀ, ਕਾਟਨ ਦਾ ਸੂਟ ਆ ਚੌਦਾਂ ਸੌ ਪੰਦਰਾਂ ਸੌ ਰੁਪਏ ਵਾਲਾ, ਨਾਲ ਦੁਪੱਟਾ ਪੂਰਾ ਸੋਹਣਾ ਵਰਕ, ਅੱਠ ਸੌ ਰੁਪਏ ਚ ਕਰਤਾ। ਫ੍ਰੀ ਦੇ ਰੇਟ ਕਰਤੇ, ਨਾ ਇਹ ਭਾਵ ਮਿਲਣੀਆਂ, ਨਾ ਕਿਸ ਨੇ ਦੇਣੀਆਂ। ਲਓ ਜੀ,
ਫਿਰ ਵੀਰੇ ਅਠਾਰਾਂ ਸੌ ਵਾਲੇ ਦਾ ਕੀ ਰੇਟ ਕਰਨਾ ਜੀ?
ਨੈਚੁਰਲ ਕਰੇਪ ਦਾ ਸੂਟ ਆ ਅਠਾਰਾਂ ਸੌ ਰੁਪਏ ਵਾਲਾ, ਅੱਠ ਸੌ ਰੁਪਏ ਚ ਕਰਤਾ।
ਅੱਠ ਸੌ ਰੁਪਏ ਦਾ ਵੀਰੇ,
ਅੱਠ ਸੌ ਚ ਵੀਰੇ।
ਅੱਠ ਸੌ ਰੁਪਏ ਚ ਨਾਲ ਚਿਨੌਨ ਦਾ ਦੁਪੱਟਾ, ਸਾਰਾ ਮਾਲ ਕਲੀਅਰ ਕਰਨਾਗਾ, ਮੇਲੇ ਲੁੱਟ ਲਓ, ਫ੍ਰੀ ਦੇ ਭਾਅ ਕਰਤੇ ਜੀ। ਲਓ ਜੀ, ਓਕੇ ਰਿਪੋਰਟ ਸੂਟ ਆ, ਪੂਰਾ ਘੈਂਟ ਕੱਪੜਾ, ਚੈੱਕ ਕਰੋ, ਡਿਜੀਟਲ ਪ੍ਰਿੰਟ, ਨਾਲ ਬਾਟਮ ਦੇ ਆਊਗਾ ਵਰਕ, ਅੱਠ ਸੌ ਰੁਪਏ ਵਾਲਾ ਕਰਤਾ ਚਾਰ ਸੌ ਰੁਪਏ ਦੇ ਵਿੱਚ। ਲੈ ਭਾਈ, ਤੇਰਾਂ ਸੌ ਰੁਪਏ ਦਾ ਸੂਟ, ਚੈੱਕ ਕਰੋ ਧਿਆਨ ਦੇ ਨਾਲ, ਐ ਹੋਣਗੇ ਭੈਣਾਂ ਦੇ ਫਾਇਦੇ।
ਆ ਤੇਰਾਂ ਸੌ ਵਾਲਾ ਆ ਗਿਆ ਜੀ।
ਪੂਰਾ ਸੋਹਣਾ ਵਰਕ, ਪਫ ਦਾ ਕੰਮ ਤੇ ਨਾਲ ਔਰਗੈਂਜ਼ਾ ਦਾ ਦੁਪੱਟਾ, hundred percent pure muslin cotton ਦਾ ਸੂਟ ਆ, ਔਰਗੈਂਜ਼ਾ ਦੇ ਦੁਪੱਟੇ ਦੇ ਨਾਲ ਪੰਜ ਸੌ ਰੁਪਏ ਚ ਕਰਤਾ।
ਪੰਜ ਸੌ ਰੁਪਏ ਦਾ ਵੀਰੇ।
ਪੰਜ ਸੌ, ਪੰਜ ਸੌ, ਪੰਜ ਸੌ, ਇਹੋ ਜਿਹੇ ਸੂਟ ਦੇਣੇ ਆ ਮੇਰੀਆਂ ਭੈਣਾਂ ਨੂੰ ਪੰਜ ਸੌ ਰੁਪਏ ਚ।
ਫ੍ਰੀ ਦੇ ਭਾਅ ਵੰਡੀ ਜਾਂਦੇ ਆ, ਸਾਰੀ ਦੁਕਾਨ ਖਾਲੀ ਕਰਨੀ ਆ, ਮੇਲੇ ਲੁੱਟ ਲਓ। ਕਲਮਕਾਰੀ ਪ੍ਰਿੰਟ ਆ ਚੁੱਕਿਆਗਾ ਤੇ ਨਾਲ ਦੁਪੱਟਾ ਪੂਰਾ ਸੋਹਣਾ ਮਸਲੀਨ ਦਾ। ਓਕੇ ਰਿਪੋਰਟ ਗੱਲਬਾਤ। ਗਿਆਰਾਂ ਸੌ ਰੁਪਏ ਵਾਲਾ ਪੰਜ ਸੌ ਰੁਪਏ ਚ ਕਰਤਾ। ਲਓ ਜੀ, ਕਢਾਈਆਂ ਕਢੂਈਆਂ ਆਉਣ ਦੋ।
ਆ ਇੱਕੀ ਸੌ ਵਾਲਾ ਜੀ।
ਆਹ ਲਓ ਭਾਈ, ਪੰਜ ਸੌ ਰੁਪਏ ਦੇ ਵਿੱਚ ਕਢਾਈਆਂ ਕੱਢੋ ਮਾੜੀਆਂ ਪੰਜ ਸੱਤ ਫੈਂਸੀ ਵਿਆਹ ਸ਼ਾਦੀਆਂ ਵਾਲੇ, ਇਹ ਤਾਂ ਹੋ ਗਏ, ਕਢਾਈ ਕਢੂਈਆਂ ਆਉਣ ਦੋ। ਲਓ ਜੀ, ਪੰਜ ਪੰਜ ਸੌ ਰੁਪਏ ਦੇ ਸੇਲ ਮੇਲੇ ਆ। ਆਹ ਲਓ ਕਢਾਈਆਂ ਵਾਲੇ ਸੂਟ, ਦੁਪੱਟੇ ਵਰਕ, ਸਾਰੇ ਪੰਜਾਬ ਦਾ ਠੋਕ ਕੇ ਚੈਲੰਜ। ਅੱਠ ਸੌ ਰੁਪਏ ਵਾਲਾ ਸੂਟ ਦੇਵਾਂਗੇ ਚਾਰ ਸੌ ਰੁਪਏ ਦੇ ਵਿੱਚ। ਸੋ ਜਿਹੜੀਆਂ ਭੈਣਾਂ ਨੇ ਵੀਡੀਓ ਕਾਲ ਤੇ ਕੱਪੜਾ ਲੈਣਾਗਾ, ਜਲਦੀ ਜਲਦੀ ਵੀਡੀਓ ਕਾਲ ਤੇ ਮਾਲ ਲੈ ਸਕਦੇ ਹੋ, ਮੈਸੇਜ ਕਰ ਦਿਓ। ਤੇ ਜਿਨ੍ਹਾਂ ਨੇ ਦੁਕਾਨ ਤੇ ਆਉਣਾਗਾ, ਸੇਲ ਕਹਿੰਦੇ ਤਾਂ ਅਸੀਂ ਦੋ ਮਹੀਨੇ ਆ, ਪਰ ਅਸੀਂ ਤਾਂ ਦੁਕਾਨ ਖਾਲੀ ਕਰਨੀ ਹੈ, ਚਾਹੇ ਮਹੀਨੇ 'ਚ ਖਾਲੀ ਹੋ ਜੇ। ਠੀਕ ਹੈ ਜੀ, ਸਾਰਾ ਮਾਲ ਨਿਬੇੜਨਾਗਾ। ਪਿਓਰ ਨੈਚੁਰਲ ਕਰੇਪ ਦਾ ਸੂਟ ਆ, ਚੈੱਕ ਕਰੋ ਧਿਆਨ ਦੇ ਨਾਲ। ਗਿਆਰਾਂ ਸੌ ਬਾਰਾਂ ਸੌ ਰੁਪਏ ਵਾਲਾ ਸੂਟ ਆ ਜੀ। ਖੁੱਲਾ ਸੱਦਾਗਾ ਸਾਰੇ ਦੁਕਾਨਦਾਰਾਂ ਨੂੰ, ਬੁਟੀਕਾਂ ਨੂੰ, ਵਿਆਹ ਸ਼ਾਦੀਆਂ ਨੂੰ। ਕੋਈ ਬੰਦਿਸ਼ ਨਹੀਂ ਵੀ ਇੱਕ ਲੈਣਾ ਕਿ ਦਸ ਲੈਣੇ ਕਿ ਸੌ ਲੈਣੇ ਆ। ਚੈੱਕ ਕਰੋ ਧਿਆਨ ਦੇ ਨਾਲ, ਗਿਆਰਾਂ ਸੌ ਰੁਪਏ ਦਾ ਸੂਟ ਆ, ਚਨੌਣ ਦਾ ਦੁਪੱਟਾ ਨਾਲ ਆ, ਪੰਜ ਸੌ ਰੁਪਏ ਚ ਦੇਵਾਂਗੇ। ਠੀਕ ਆ ਬਾਈ?
ਠੀਕ ਆ ਵੀਰੇ।
ਪੰਜ ਸੌ ਰੁਪਏ ਚ ਪਟਾਕੇ ਠਾੜਾ ਪੈਣੇ ਆ, ਠਾੜਾ।
ਵੀਰੇ, ਪੰਜ ਸੌ ਦਾ ਕਰੇਪ ਨਹੀਂ ਮਿਲਦਾ ਹੈਗਾ।
ਕੱਲੀ ਕਰੇਪ ਨਹੀਂ ਆਉਂਦੀ ਪੰਜ ਸੌ ਚ, ਨਾਲ ਚਨਾਉਣ ਦਾ ਦੁਪੱਟਾ ਪੰਜ ਸੌ ਚ। ਇੱਧਰ ਮਾੜਾ ਗੌਰ ਕਰੋ ਧਿਆਨ ਦੇ ਨਾਲ, ਮਸਲੀਨ ਕਾਟਨ ਦਾ ਸੂਟ ਆ, ਬਾਜੂ ਹੋਣਗੇ ਵਰਕ, ਡਿਜ਼ਾਈਨਰ ਸੂਟ ਆ ਪੰਜ ਸੌ ਰੁਪਏ ਦੇ ਵਿੱਚ। ਐਟਮਾਂ ਦੇਣੀਆਂ ਭੈਣ ਨੂੰ ਇੱਕ ਤੋਂ ਇੱਕ ਘੈਂਟ। ਚਾਕਲੇਟ ਦਾ ਸੂਟ ਚੈੱਕ ਕਰੋ ਜੀ ਧਿਆਨ ਦੇ ਨਾਲ, ਬਾਰਾਂ ਸੌ ਰੁਪਏ ਵਾਲਾ ਛੇ ਸੌ ਰੁਪਏ ਦੇ ਵਿੱਚ ਹੈਂਡ ਵਰਕ ਦਾ ਪੀਸ ਆ। ਫਾਇਦੇ ਪੂਰੇ ਰੱਜ ਕੇ ਕਰਾਂਗੇ, ਬਸ ਬੇਨਤੀ ਇਹ ਆ ਵੀ ਮੇਲਾ ਲੁੱਟ ਲਿਓ, ਬੰਦਿਸ਼ ਕੋਈ ਨਹੀਂ ਵੀ ਸੈੱਟ ਲੈਣਾ ਕਿਵੇਂ ਲੈਣਾ ਮਾਲ, ਜਿੰਨਾ ਮਰਜ਼ੀ ਮਾਲ ਲੈ ਲਓ। ਇੱਧਰ ਧਿਆਨ ਦਿਓ, ਪਿਓਰ ਨੈਚੁਰਲ ਕਰੇਪ ਦਾ ਸੂਟ, ਇਹੋ ਜਿਹੇ ਸੂਟ ਦੇਣੇ ਆ ਜਿਹੜੇ ਗਿਆਰਾਂ ਸੌ ਬਾਰਾਂ ਸੌ ਦੇ ਮਾਰਕੀਟ 'ਚ ਵਿਕ ਰਹੇ ਆ। ਲੈ ਮੁੰਡਾ, ਧਿਆਨ ਨਾਲ ਕੈਮਰਾ ਮਾਰ ਦੇ, ਕਲੀਅਰ ਹੋ ਜੇ ਭੈਣ ਭਰਾਵਾਂ ਨੂੰ ਵੀ ਅਸੀਂ ਵੇਚੀ ਕੀ ਜਾਂਦੇ ਆ। ਪਿਓਰ ਨੈਚੁਰਲ ਕਰੇਪ ਦਾ ਸੂਟ ਆ ਤੇ ਨਾਲ ਚਨਾਉਣ ਦਾ ਦੁਪੱਟਾ, ਤੇਰਾਂ ਤੇਰਾਂ ਸੌ ਰੁਪਏ ਦੇ ਮਾਰਕੀਟ 'ਚ ਮਿਲਦੇ ਆ, ਪੰਜ ਸੌ 'ਚ ਲੈ ਜਾਓ। ਠੀਕ ਆ ਬਾਈ? ਪੰਜ ਸੌ 'ਚ ਦੇਣਾਗਾ ਭੈਣਾਂ ਮੇਰੀਆਂ ਨੂੰ ਪੰਜ ਪੰਜ ਸੌ 'ਚ।
ਠੀਕ ਆ ਵੀਰੇ।
ਰਿਓਨ ਦਾ ਸੂਟ ਆ, ਪੂਰਾ ਘੈਂਟ, ਜਾਮ ਦੀ ਕੁੜਤੀ, ਰਿਓਨ ਦੀ ਬਾਟਮ ਤੇ ਨਾਲ ਦੁਪੱਟਾ ਮਸਲੀਨ ਦਾ। ਲਓ ਜੀ, ਚੌਦਾਂ ਪੰਦਰਾਂ ਸੋਲਾਂ ਲਾਵਾਂਗੇ ਛੇ ਸੌ ਰੁਪਏ ਦੇ ਵਿੱਚ। ਕਲਮਕਾਰੀ ਪ੍ਰਿੰਟ ਪੰਜ ਸੌ ਰੁਪਏ ਦੇ ਵਿੱਚ। ਲਓ ਜੀ, ਸੋ ਭੈਣਾਂ ਦੇ ਫਾਇਦੇ ਇੱਕੋ ਦੁਕਾਨ ਤੇ, ਮੇਲੇ ਲੁੱਟ ਲਓ, ਫ੍ਰੀ ਦੇ ਭਾਅ ਤੇ ਕੱਪੜੇ ਵੰਡੀ ਜਾਂਦੇ ਆ। ਲਓ ਜੀ, ਪਿਓਰ ਕਰੇਪ ਸਿਲਕ ਦਾ ਸੂਟ, ਡਿਜ਼ਾਈਨਰ ਸੂਟ ਤੇ ਨਾਲ ਚਨਾਉਣ ਦਾ ਦੁਪੱਟਾ, ਸਾਰੇ ਪੰਜਾਬ ਦਾ ਠੋਕ ਕੇ ਚੈਲੰਜ। ਗਿਆਰਾਂ ਸੌ ਬਾਰਾਂ ਸੌ ਚਾਰ ਸੌ ਰੁਪਏ ਚ ਕਰਤਾ। ਲਓ ਜੀ, ਬਨਾਰਸੀ ਸੋਨਾ ਚਾਂਦੀ, ਇਹਦਾ ਤਾਂ ਭੈਣਾਂ ਨੂੰ ਸਾਰਿਆਂ ਨੂੰ ਪਤਾ ਵੀ ਕਿੰਨੇ ਦਾ ਮਿਲਦਾ ਮਾਰਕੀਟ ਦੇ ਵਿੱਚ, ਕੋਈ ਚੌਦਾਂ ਸੌ, ਕੋਈ ਪੰਦਰਾਂ ਸੌ, ਕੋਈ ਸੋਲਾਂ ਸੌ, ਸੱਤ ਸੌ ਰੁਪਏ ਚ ਲਾ ਕੇ ਦੇਵਾਂਗੇ। ਲਓ ਜੀ, ਸੋਨਾ ਚਾਂਦੀ ਸੂਟ ਨਾਲ ਦੁਪੱਟਾ ਸੋਨਾ ਚਾਂਦੀ ਸੱਤ ਸੌ ਰੁਪਏ ਦੇ ਵਿੱਚ। ਗੱਲ ਇੱਕੋ ਹੀ ਨਿਬੇੜਤੀ ਪੰਜਾਬੀ ਦੇ ਵਿੱਚ ਵੀ ਜਿਹੜੇ ਵੀ ਦੁਕਾਨਦਾਰ ਭੈਣ ਭਰਾਵਾਂ ਨੇ ਵੇਚਣ ਵਾਸਤੇ ਮਾਲ ਲੈਣਾਗਾ, ਸੈੱਟ ਬਾਈ ਕੋਈ ਮਾਲ ਨਹੀਂ, ਕਹਿਰੇ ਕਹਿਰੇ ਪੀਸ ਆ, ਐਂ ਵੰਡਾਂਗੇ। ਠੀਕ ਹੈ, ਚਾਹੇ ਘਰ ਵਾਸਤੇ ਲੈ ਜਾਓ, ਚਾਹੇ ਵੇਚਣ ਵਾਸਤੇ ਲੈ ਜਾਓ, ਚਾਹੇ ਬੁਟੀਕਾਂ ਵਾਸਤੇ ਲੈ ਜਾਓ, ਤੁਹਾਡੀ ਚੁਆਇਸ ਆ। ਰੇਟ ਅੱਧ ਤੋਂ ਅੱਧ ਕਰਤੇ, ਫ੍ਰੀ ਦੇ ਭਾਅ ਵੰਡੀ ਜਾਂਦੇ ਆ।
ਫਾਇਦੇ ਕਰਾਂਗੇ, ਰੱਜ ਕੇ ਫਾਇਦੇ ਕਰਾਂਗੇ, ਠੀਕ ਹੈ। ਦੁਕਾਨ ਖਾਲੀ ਕਰਨੀ ਆ, ਠੀਕ ਹੈ ਜੀ, ਦੁਕਾਨ ਖਾਲੀ ਕਰਨੀ ਆ। ਦੀਵਾਲੀ ਦੇ ਮੌਕੇ ਤੇ ਜਾਣਾਗਾ ਸ਼ੋਰੂਮ ਬਰਨਾਲਾ ਰੋਡ ਦੇ ਉੱਤੇ। ਸੋ ਜਿਹੜੀਆਂ ਭੈਣਾਂ ਨੇ ਫਾਇਦੇ ਕਰਾਉਣੇ ਆ, ਉਹ ਕਰਾ ਸਕਦੇ ਆ, ਠੀਕ ਹੈ ਜੀ। ਤੇ ਜਿਹੜੇ ਦੁਕਾਨਦਾਰ ਦੂਰ ਬੈਠੇ ਆ, ਨਹੀਂ ਆ ਸਕਦੇ, ਵੀਡੀਓ ਕਾਲ ਤੇ ਕੱਪੜਾ ਲੈ ਲਓ। ਬਚਿੱਤਰਾ ਦਾ ਸੂਟ ਆ, ਬਚਿੱਤਰਾ ਦਾ ਸੂਟ ਆ ਤੇ ਨਾਲ ਆ ਗਿਆ ਦੁਪੱਟਾ। ਪੰਜ ਸੌ ਮਿਲਦਾ ਮਾਰਕੀਟ 'ਚ, ਦੋ ਸੌ ਰੁਪਏ 'ਚ ਦੇਵਾਂਗੇ।
ਹਾਂਜੀ ਵੀਰੇ। ਦੋ ਸੌ ਰੁਪਏ ਦਾ ਵੀਰੇ।
ਦੋ ਸੌ 'ਚ, ਦੋ ਸੌ 'ਚ ਦੁਪੱਟਾ ਨਾਲ ਐਂ ਵੰਡਾਂਗੇ ਸੌਦੇ। ਜੇ ਫਾਇਦੇ ਕਰਾਉਣੇ ਆ ਫੇਰ ਹੋਣਗੇ ਫਾਇਦੇ। ਆਈਟਮ ਆਉਣ ਦੋ ਪੰਜ ਚਾਰ ਫ੍ਰੀ ਦੇ ਭਾਅ ਦੇ ਕੱਪੜੇ ਕਰਤੇ, ਲੈ ਜਾਓ, ਮੇਲੇ ਲੁੱਟ ਕੇ। ਲਓ ਜੀ, ਪਿਓਰ ਚਾਕਲੇਟ ਬੇਸ ਆ, ਪੂਰਾ ਘੈਂਟ ਕੱਪੜਾ ਪੰਜ ਸੌ ਰੁਪਏ ਦੇ ਵਿੱਚ। ਸੋ ਫਾਇਦੇ ਰੱਜ ਕੇ ਹੋਣਗੇ। ਵਿਸਕੋਸ ਔਰਗੈਂਜਾ ਦਾ ਸੂਟ ਬਾਈ ਸੌ ਰੁਪਏ ਵਾਲਾ, ਪਾਕਿਸਤਾਨੀ ਸੂਟ ਬਾਈ ਸੌ ਰੁਪਏ ਵਾਲਾ, ਚੁੰਨੀ ਫੁੱਲ ਪਿਓਰ ਦੀ ਆ। ਲਓ ਜੀ, ਅੱਠ ਸੌ ਰੁਪਏ ਚ ਲਾ ਕੇ ਦੇਵਾਂਗੇ। ਸੋ ਸਾਰੇ ਦੁਕਾਨਦਾਰਾਂ ਨੂੰ ਖੁੱਲੇ ਸੱਦੇ ਆ, ਮੌਕਾ ਵਨ ਟਾਈਮ ਆ, ਫ੍ਰੀ ਦੇ ਭਾਅ ਤੇ ਕੱਪੜੇ ਵੰਡਣੇ ਆ। ਆ ਲਓ ਜੀ, ਰਾਮਟੈਕਸ ਦੇ ਸੂਟ ਪੂਰੇ ਘੈਂਟ, ਸੌ ਪਰਸੈਂਟ ਕਾਟਨ, ਲੋਨ ਲੱਗਦੀ ਨਹੀਂ, ਨਾਲ ਮਸਲੀਨ ਦੇ ਢਾਈ ਢਾਈ ਮੀਟਰ ਦੇ ਦੁਪੱਟੇ ਗਿਆਰਾਂ ਸੌ ਬਾਰਾਂ ਸੌ ਰੁਪਏ ਵਾਲੇ ਪੰਜ ਸੌ ਰੁਪਏ ਦੇ ਵਿੱਚ। ਸੋ ਫਾਇਦੇ ਕਰ ਦਿਆਂਗੇ, ਦੁਕਾਨ ਲਟਾਉਣੀ ਆ ਸਾਰੀ, ਸਾਰੀ ਦੁਕਾਨ ਖਾਲੀ ਕਰਨੀ ਆ। ਪਿਓਰ ਕਰੇਪ ਸਿਲਕ ਦਾ ਡਿਜੀਟਲ ਪ੍ਰਿੰਟ ਸੂਟ ਆ ਜੀ, ਬੀ ਸ਼ੇਪ ਗਲਾ, ਨਾਲ ਬਾਟਮ ਤੇ ਨਾਲ ਚਲਾਉਣ ਦਾ ਦੁਪੱਟਾ, ਨੌ ਸੌ ਰੁਪਏ ਵਾਲਾ ਲਵਾਂਗੇ ਚਾਰ ਸੌ ਰੁਪਏ ਦੇ ਵਿੱਚ। ਖੁੱਲੇ ਸੱਦੇ ਸਾਰੇ ਦੁਕਾਨਦਾਰਾਂ ਨੂੰ, ਬੁਟੀਕਾਂ ਵਾਲਿਆਂ ਨੂੰ। ਆ ਲਓ ਜੀ, ਚੈੱਕ ਕਰੋ ਸੂਟ ਧਿਆਨ ਦੇ ਨਾਲ, ਤੇ ਨਾਲ ਦੇਖੋ ਦੁਪੱਟਾ, ਪੰਦਰਾਂ ਸੌ ਰੁਪਏ ਦਾ ਸੂਟ ਦੇਵਾਂਗੇ ਅੱਠ ਸੌ ਰੁਪਏ ਦੇ ਵਿੱਚ। ਦੁਪੱਟਾ ਚੈੱਕ ਕਰ ਲਓ ਧਿਆਨ ਦੇ ਨਾਲ, ਠੀਕ ਹੈ ਜੀ, ਔਰਗੈਂਜ਼ਾ ਦਾ ਦੁਪੱਟਾ ਗਾ। ਸੋ ਫਾਇਦੇ ਕਹਿਰਾ ਕਹਿਰਾ ਮਾਲਾ, ਸੈੱਟ ਵਾਈਜ਼ ਕੁਛ ਨਹੀਂ। ਜਿਹੜੇ ਦੁਕਾਨਦਾਰਾਂ ਨੇ ਮੇਲੇ ਲੁੱਟਣੇ ਲੁੱਟ ਲਓ, ਠੀਕ ਹੈ ਜੀ, ਕਿਉਂਕਿ ਜਿਵੇਂ ਜਿਵੇਂ ਲੇਟ ਹੋਵਾਂਗੇ ਉਵੇਂ ਮਾਲ ਮੁੱਕੀ ਜਾਣਾਗਾ। ਸੋ ਸਾਰੀ ਦੁਕਾਨ ਖਾਲੀ ਕਰਨੀ ਆ। ਪਿਓਰ ਕਰੇਪ ਸਿਲਕ ਦਾ ਸੂਟ ਆ ਜੀ, ਚੈੱਕ ਕਰੋ ਧਿਆਨ ਦੇ ਨਾਲ, ਤੇ ਨਾਲ ਆ ਗਿਆ ਚਨੌਣ ਦਾ ਦੁਪੱਟਾ, ਪੰਦਰਾਂ ਸੌ ਸੋਲਾਂ ਸੌ ਰੁਪਏ ਵਾਲਾ ਪਿਓਰ ਕਰੇਪ ਸਿਲਕ ਦਾ ਅੱਠ ਸੌ ਰੁਪਏ ਦੇ ਵਿੱਚ। ਫਾਇਦੇ ਪੂਰੇ ਰੱਜ ਕੇ ਕਰਾਂਗੇ। ਨਾਲ ਆ ਗਿਆ, ਇੱਧਰ ਧਿਆਨ ਦੇਖੋ ਮਾੜਾ ਜਿਹਾ। ਆਹ ਲਓ ਜੀ, ਸੌ ਪਰਸੈਂਟ ਜੋਰਜੱਟ ਦਾ ਸੂਟ ਹੈਂਡ ਪੇਂਟ ਵਾਲਾ ਤਿੰਨ ਸੌ ਰੁਪਏ ਚ ਲਾਵਾਂਗੇ, ਛੇ ਸੌ ਵਾਲਾ ਤਿੰਨ ਸੌ ਰੁਪਏ ਚ। ਲੈ ਭਾਈ, ਆਹ ਲਓ ਜੀ, ਹਜ਼ਾਰ ਵਾਲਾ, ਬਾਰਾਂ ਸੌ ਵਾਲਾ ਪੰਜ ਸੌ ਰੁਪਏ ਦੇ ਵਿੱਚ। ਓਕੇ ਰਿਪੋਰਟ। ਲਓ ਜੀ, ਇਹ ਸਿਰਫ ਸੈਂਪਲ ਦਿਖਾਇਆ ਮੇਰੀਆਂ ਭੈਣਾਂ ਨੂੰ, ਆ ਪੰਜ ਸੌ ਚ ਦੇਵਾਂਗੇ ਵੀ। ਆ ਏਕੇ ਟੈਕਸ ਦਾ ਬਾ ਲਾਸਟ ਦਿਖਾ ਦੇ। ਏਕੇ ਟੈਕਸ ਦਾ ਸੂਟ ਆ ਜੀ, ਸਾਰੇ ਪੰਜਾਬ ਦੀ ਗਾਰੰਟੀ ਹੈ। ਲੋਕ ਪੰਦਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ ਵੇਚਦੇ ਆ, ਆਪਾਂ ਦੇਵਾਂਗੇ ਚੁੰਨੀ ਪਿਓਰ ਦੀ ਨਾਲ ਸੱਤ ਸੌ ਰੁਪਏ ਦੇ ਵਿੱਚ, ਠੀਕ ਹੈ। ਜੋ ਰੇਟ ਕੀਤੇ ਆ, ਇਸ ਰੇਟ ਦਾ ਚੈਲੰਜ ਹੋਊਗਾ, ਕਿਉਂਕਿ ਇਸ ਦਾ ਦੁਕਾਨ ਖਾਲੀ ਕਰਨੀ ਆ, ਨਿਬੇੜਨਾਗਾ, ਫਾਇਦਾ ਕਰਨਾ ਭੈਣ ਭਰਾਵਾਂ ਦਾ। ਮੇਲੇ ਲੁੱਟ ਲਓ, ਸੇਲਾਂ ਲਾਤੀਆਂ ਜ਼ਬਰਦਸਤ, ਤੇ ਘਰ ਵਾਸਤੇ, ਬੁਟੀਕਾਂ ਵਾਸਤੇ, ਵਿਆਹ ਸ਼ਾਦੀਆਂ ਵਾਸਤੇ ਲੈ ਜਾਓ। ਫ੍ਰੀ ਦੇ ਬਾ ਕੱਪੜਾ ਵੰਡੀ ਜਾਂਦੇ ਆ। ਜਿਹੜੇ ਦੁਕਾਨਦਾਰ ਦੂਰ ਬੈਠੇ ਆ, ਨਹੀਂ ਆ ਸਕਦੇ, ਵੀਡੀਓ ਕਾਲ ਤੇ ਕੱਪੜਾ ਦੇ ਦਾਂਗੇ। ਸ਼ਰਤ ਇਹੀ ਆ, ਘੱਟੋ ਘੱਟ ਦਸ ਹਜ਼ਾਰ ਦਾ ਕੱਪੜਾ ਲੈਣਾ ਪਊਗਾ ਜੀ। ਜੇ ਦਸ ਹਜ਼ਾਰ ਦਾ ਜਾਂ ਪਲੱਸ ਕੱਪੜਾ ਲੈ ਸਕਦੇ ਹੋ, ਵੀਡੀਓ ਕਾਲ ਤੇ ਕੱਪੜਾ ਲੈ ਲਿਓ, ਬਾਕੀ ਦੁਕਾਨ ਤੇ ਲੈ ਲਓ, ਚਾਹੇ ਸਿੰਗਲ ਸੂਟ ਲੈ ਜਾਓ, ਕੋਈ ਟੈਨਸ਼ਨ ਨਹੀਂ। ਧੰਨਵਾਦ।